ਤਰਨਤਾਰਨ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਨਜ਼ਦੀਕੀ ਪਿੰਡ ਬਗੜੀਆ ਖੁਰਦ 23 ਏਕੜ ਜ਼ਮੀਨ ਨੂੰ ਲੈ ਕੇ ਵਿਵਾਦ ਹੋਇਆ ਹੈ, ਜਿਸ ਦੌਰਾਨ ਗੋਲੀਆਂ ਚੱਲੀਆਂ ਨੇ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਵੀ ਕੀਤਾ ਗਿਆ ਹੈ। ਪਿੰਡ ਪੱਖੋ ਦੇ ਰਹਿਣ ਵਾਲੇ ਅਕਾਲੀ ਪਾਰਟੀ ਦੇ ਲੋਕਾਂ ਨੇ ਮਾਂ ਅਤੇ ਬੇਟੇ ਦੋਨਾਂ ਦੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ। ਜ਼ਖਮੀ ਮਾਂ ਅਤੇ ਪੁੱਤ ਨੂੰ ਤਰਨਤਾਰਨ ਦੇ ਸਿਵਲ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਫਿਲਹਾਲ ਪੁਲਿਸ ਮਾਮਲੇ ਦੇ ਵਿੱਚ ਜੁਟੀ ਹੋਈ ਹੈ, ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਇਸ ਮੌਕੇ ਜ਼ਖਮੀ ਹੋਏ ਮਾਂ ਪੁੱਤ ਨੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
Singh ਜੀ।
ਇਹ ਜਿਹੜੇ ਮਾਂ ਪੁੱਤ ਨੂੰ ਗੋਲੀਆਂ ਲੱਗੀਆਂ, ਉਹਨਾਂ ਦਾ ਕੀ ਨਾਮ ਆ?
ਲਖਵਿੰਦਰ Singh son of Banta Singh ji. ਉਹਨਾਂ ਦੇ ਦੋ ਲੜਕੇ ਆ ਜੀ। ਇਹ ਜੀ ਇਹਨਾਂ ਨਾਲ ਹੀ ਆ, ਇਹ ਸਾਨੂੰ ਰੋਜ਼ ਧਮਕੀਆਂ ਦਿੰਦੇ ਸੀ ਆਣ ਕੇ ਵੀ ਇਹਨਾਂ ਮਾਂ ਪੁੱਤਾਂ ਨੂੰ ਮਾਰ ਦੇਣਾ, ਸਾਨੂੰ ਵੀ ਦੋਵਾਂ ਪਿਓ ਪੁੱਤਾਂ ਨੂੰ ਆਂਹਦੇ ਸੀ ਮਾਰ ਦੇਣਾ। ਤੇ ਅਸੀਂ ਪਿਛਾਂਹ ਥੋੜ੍ਹੇ ਜਿਹੇ ਵੀ ਕਿਉਂ ਰਿਸ਼ਤੇਦਾਰੀ ਦਾ ਮਾਮਲਾ ਤੇ ਅਸੀਂ ਇਸ ਕਰਕੇ ਪਿਛਾਂਹ ਹੁੰਦੇ ਗਏ। ਤੇ ਇਹਨਾਂ ਮੁੜ ਕੇ ਜ਼ਿਆਦੀਆਂ ਧਮਕੀਆਂ ਦਿੱਤੀਆਂ ਤੇ ਅਸੀਂ ਫਿਰ ਇਹਨਾਂ ਜਦੋਂ ਇਹ ਜ਼ਮੀਨ ਦਾ ਧੱਕਾ ਕਰਦੇ ਆ, ਧੱਕਾ ਜ਼ਮੀਨ ਖੋਹਣ ਨੂੰ ਫਿਰਦੇ ਆ। ਇਹ ਲਖਵਿੰਦਰ Singh ਆਂਹਦਾ ਜਿੱਥੇ ਮਰਜ਼ੀ ਜ਼ੋਰ ਲਾ ਲਓ, ਮੇਰੀ ਜਾਇਦਾਦ ਨਹੀਂ ਛੱਡਣੀ, ਤੁਹਾਨੂੰ ਇੱਥੋਂ ਕੱਢ ਦਊਂਗਾ। ਉਹ ਤਾਂ ਅਕਾਲੀਆਂ ਦੀ ਪਾਰਟੀ ਵਾਲੇ, ਇਹ ਅਕਾਲੀਆਂ ਦੀ ਪਾਰਟੀ ਵਾਲੇ ਉਹੀ ਜਿਹੜਾ ਵੀ ਆਣ ਕੇ ਨਾ ਪੈਲੀ ਵਾਹੀ ਜਾਂਦੇ ਆ ਤੇ ਜਿੱਥੇ ਮਰਜ਼ੀ, ਜਿੰਨਾ ਚਿਰ ਸਾਡਾ ਰਾਜ ਆ, ਪੈਲੀ ਨਹੀਂ ਅਸੀਂ ਵਾਹੁਣ ਦੇ ਸਕਦੇ। ਹੋਈ ਜੀ ਅਜੇ। ਹਾਂਜੀ, ਅਸੀਂ ਆਨੇ ਵੀ ਸਾਡੀ ਇਹ ਸੁਣਵਾਈ ਹੋਣੀ ਚਾਹੀਦੀ ਆ ਤੇ ਨਾਲੇ ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ ਕਿ ਦੋਸ਼ੀਆਂ ਨੂੰ ਛੇਤੀ ਜਲਦ ਤੋਂ ਜਲਦੀ ਫੜਿਆ ਜਾਵੇ ਤੇ ਉਹਨਾਂ ਦੀ ਕਾਰਵਾਈ ਸ਼ੁਰੂ ਕੀਤੀ ਜਾਵੇ। ਹਾਂਜੀ, ਸਾਨੂੰ ਹਸਪਤਾਲ 'ਚ ਵੀ ਖਤਰਾ ਵੀ।
ਗੱਲਬਾਤ ਇਹ ਭਾਜੀ ਵੀ ਇੱਦਾਂ ਝਗੜਾ ਚੱਲਦਾ ਸਾਡੀ ਜ਼ਮੀਨ ਦਾ ਤੇ ਉਹ ਰਜਿਸਟਰੀ ਵੀ ਸਾਡੇ ਨਾਂ, ਇੰਤਕਾਲ ਵੀ ਸਾਡੇ ਨਾਂ, ਸਭ ਕੁਛ ਸਾਡੇ ਨਾਂ ਵਾ ਤੇ ਕੇਸ ਦੇ ਡਿਗਰੀ ਵੀ ਸਾਡੇ ਹੱਕ 'ਚ ਆ। ਮੇਰੇ ਤੇ ਮੰਮੀ ਦੇ ਨਾਂ ਵਾ ਅੱਧੀ ਅੱਧੀ ਪੈਲੀ, ਮਨਜੀਤ ਕੌਰ ਤੇ ਮਗਨ Singh 1/2। ਅੱਜ ਬਾਹਰ ਦੇ ਬੰਦੇ ਆਏ ਉੱਥੋਂ ਦੇ ਪੱਖੋਕਿਆਂ ਦੇ ਤੇ ਨਾਲ ਹੀ ਆਪ ਸੀ ਤੇ ਇਹਨਾਂ ਇੱਦਾਂ ਰਾਤੀ ਗੋਲੀਆਂ ਚਲਾਈਆਂ ਆਣ ਕੇ, ਸਾਡੇ ਘਰੇ ਆਣ ਕੇ ਪਏ ਆ। ਮੰਮੀ ਨੂੰ ਕੁੱਟਿਆ, ਮੈਨੂੰ ਵੀ ਕੁੱਟਿਆ। ਮੈਂ ਜਦੋਂ ਅੰਦਰ ਨੂੰ ਗਿਆ ਭੱਜ ਕੇ ਇਹਨਾਂ ਵੀ ਛੁੱਟ ਕੇ, ਇਹਨਾਂ ਮਗਰੋਂ ਗੋਲੀ ਮਾਰੀ ਲੱਤ 'ਚ। ਪੁਲਿਸ ਨਹੀਂ ਆਈ ਤੇ ਅਸੀਂ ਫਿਰ ਇੱਥੇ ਥਾਣੇ ਆ ਗਏ, ਇੱਥੇ ਸਦਰ। ਇੱਥੇ ਆਣ ਕੇ ਫਿਰ ਇਹਨਾਂ ਨੂੰ ਦੱਸਿਆ, ਇਹਨਾਂ ਫਿਰ ਸਾਨੂੰ ਡਾਟਾ ਕੱਢ ਕੇ ਦਿੱਤਾ ਤੇ ਫਿਰ ਅਸੀਂ ਆਏ ਇੱਥੇ ਹਸਪਤਾਲ।
ਕਨਾਲ ਤੇ 10-15 ਮਰਲੇ ਆ ਥਾਂ। ਵਾਕਾ ਇਹ ਹੋਇਆ ਵੀ ਰੋਜ਼ ਲੜਾਈ ਝਗੜਾ ਇਹ ਕਰਦਾ, ਰੋਜ਼ ਗਾਲਾਂ ਥੱਪੜਾ ਸਾਨੂੰ ਕੱਢਦਾ ਤੇ ਸਾਨੂੰ ਗੋਲੀਆਂ ਗਾਲੀਆਂ ਚਲਾਈਆਂ, ਦਾਤਰ ਦੂਤਰ ਜਿਹੜੇ ਸੀ ਉਹ ਮਾਰ ਗਏ ਸਾਡੇ। ਸਾਨੂੰ ਨਹੀਂ ਪਤਾ ਲੱਗਾ ਵੀ ਬੰਦੇ ਪਏ ਆ। ਜਦੋਂ ਦਾਤਰ ਦੂਤਰ ਮਾਰੇ ਇਹਨਾਂ ਸਾਨੂੰ, ਅਸੀਂ ਅੰਦਰ ਨੂੰ ਭੱਜ ਗਏ। ਅਸੀਂ ਤੇ ਹਰਫੜੇ ਅੰਦਰ ਦਾ ਵੜ ਗਏ ਜਦੋਂ ਇਹਨਾਂ ਗੋਲੀਆਂ ਜ਼ਿਆਦੀਆਂ ਚਲਾਈਆਂ, ਦਾਤਰ ਦੂਤਰ ਫੜੇ, ਬੰਦੇ ਵਾਹਵਾ ਸੀ ਇਹਨਾਂ ਦੇ ਨਾਲ। ਹੁਣ ਇਹ ਮੰਗ ਕਰਦੇ ਵੀ ਜਿਹੜੇ ਸਾਡੇ ਹੱਕ ਆ, ਇਹ ਨਜਾਇਜ਼ ਖੋਹਣ ਡਿਆ ਵਾ, ਉਹ ਸਾਨੂੰ ਮਿਲਣੇ ਚਾਹੀਦੇ। ਹਾਂਜੀ, ਅੱਗੇ ਵੀ ਦੋ ਕੁ ਇੱਥੇ ਝਾਤੀਆਂ ਮਾਰ ਕੇ ਗਏ ਦੋ ਤਿੰਨ ਵਾਰਾਂ, ਤੇ ਮੈਂ ਮੌਕਮ ਨੂੰ ਕਿਹਾ, ਮੈਂ ਕਿਹਾ ਪਛਾਣੇ ਆ? ਆਂਹਦਾ ਮੈਨੂੰ ਪਤਾ ਜਿਹਾ ਨਹੀਂ ਲੱਗਾ, ਫੌਜੀਆਂ ਪੱਗਾਂ ਬੰਨ੍ਹ ਕੇ ਤੇ ਮੂੰਹ ਬੰਨ੍ਹ ਕੇ ਆਉਂਦੇ ਬੰਦੇ। ਹਾਂਜੀ, ਇਹਦੇ ਪੈਰ 'ਚ ਗੋਲੀ ਵੱਜੀ ਹੈ। ਹਾਂਜੀ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ, Jagat Sewak Web TV.
Audio Jungle.